ਬਹੁਤ ਬਹੁਤ ਵਧਾਈ ਤੁਹਾਨੂੰ, ਤੁਸੀਂ KBC ਦੇ ਵਿੱਚ ਫੀਚਰ ਹੋਏ ਔਰ 15 ਸਾਲ ਦੀ ਉਮਰ ਦੇ ਵਿੱਚ ਆਪਣਾ ਤੁਸੀਂ 50 ਲੱਖ ਰੁਪਇਆ ਜਿਹੜਾ ਹੈਗਾ ਬਣਾ ਲਿਆ। ਕਿੱਦਾਂ ਫੀਲ ਕਰ ਰਹੇ ਹੋ ਹੁਣ?
ਮੈਂ ਬਹੁਤ ਵਧੀਆ ਫੀਲ ਕਰ ਰਿਹਾ ਕਿਉਂਕਿ ਮੈਂ ਸਭ ਤੋਂ ਵੱਡੀ ਮੇਰੀ ਜਿਹੜੀ ਸੁਪਨਾ ਸੀਗਾ ਮੇਰਾ ਵੀ KBC 'ਤੇ ਪਹੁੰਚਣਾ, ਉਹ ਹੌਟ ਸੀਟ 'ਤੇ ਪਹੁੰਚਣਾ, ਅਮਿਤਾਭ ਸਰ ਦੇ ਸਾਹਮਣੇ ਬੈਠਣਾ, ਉਹ ਮੇਰਾ ਪੂਰਾ ਹੋ ਚੁੱਕਿਆ ਮੈਮ।
ਬਚਪਨ ਤੋਂ ਹੀ ਵੈਸੇ ਮੈਂ ਦੇਖਿਆ ਕ੍ਰੀਏਟਿਵ ਮਾਈਂਡ ਹੈ, ਸ਼ੁਰੂ ਤੋਂ ਹੀ ਇਹ ਕ੍ਰੀਏਟਿਵ ਮਾਈਂਡ ਹੈ। ਇਹਨੂੰ ਅਲੱਗ-ਅਲੱਗ ਚੀਜ਼ਾਂ 'ਚ ਮਜ਼ਾ ਆਉਂਦਾ ਕਰਨ 'ਚ। ਇਹ ਤਾਸ਼ ਦੇ ਜਾਦੂ ਵੀ ਦਿਖਾ ਲੈਂਦਾ, ਤੁਹਾਨੂੰ ਸ਼ਾਇਦ ਪਤਾ ਨਹੀਂ, ਇਹਦਾ ਚੈਨਲ ਹੈ ਇੱਕ The Magic Street with Aryan Handa.
ਵੈਸੇ ਨਾ ਤੁਹਾਡੇ ਬੱਚੇ ਦੀ ਜਿਹੜੀ ਰਿਜ਼ੈਂਬਲੈਂਸ ਹੈ ਥੋੜੀ ਥੋੜੀ ਹੈਰੀ ਪੋਟਰ ਨਾਲ ਮਿਲਦੀ ਹੈ।
ਅਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਮਹਾਨਾਇਕ ਸਰ ਹੈ Amitabh Bachchan ਸਰ, ਅਤੇ ਉਹਨਾਂ ਨੂੰ ਮਿਲ ਕੇ ਮੈਮ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਇੰਨੀ ਜ਼ਿਆਦਾ ਖੁਸ਼ੀ ਹੋਈ ਵੀ ਮੈਂ ਮੇਰੇ ਇਲਾਵਾ ਸ਼ਾਇਦ ਹੀ ਉਹ ਕੋਈ ਫੀਲ ਕਰ ਸਕੇ ਮੈਮ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਮ। ਮੈਨੂੰ ਐਵੇਂ ਲੱਗਿਆ ਸੀ ਜਿਵੇਂ ਲਾਈਫ ਦਾ ਸਭ ਤੋਂ ਬੈਸਟ ਡੇ ਹੋਵੇ ਮੈਮ ਉਹ, ਜਿਸ ਦਿਨ ਮੈਂ ਹੌਟ ਸੀਟ ਵਾਸਤੇ ਸਿਲੈਕਟ ਹੋਇਆ ਸੀ ਮੈਮ। ਮੈਮ ਬਹੁਤ ਵਾਰ ਕੋਸ਼ਿਸ਼ ਕੀਤੀ ਮੈਮ, 3-4 ਸਾਲ ਹੋ ਗਏ ਮੈਮ ਕੋਸ਼ਿਸ਼ ਕਰਦੇ ਨੂੰ।
ਫਾਦਰ ਤੇ ਮਦਰ ਦੀ ਕਿੰਨੀ ਕੁ ਇਹਦੇ ਵਿੱਚ ਸਪੋਰਟ ਰਹੀ, ਉਹਨਾਂ ਨੇ ਕਿੰਨਾ ਕੁ ਸਪੋਰਟ ਕੀਤਾ ਤੁਹਾਨੂੰ?
ਮੈਮ ਫਾਦਰ ਤੇ ਮਦਰ ਦਾ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਮ। ਮੇਰੇ ਮੰਮਾ ਦਾ ਸੁਪਨਾ ਸੀਗਾ ਵੀ ਮੈਂ ਹੌਟ ਸੀਟ ਤੱਕ ਪਹੁੰਚਾਂ। ਇਨਫੈਕਟ ਉਹਨਾਂ ਦਾ ਖੁਦ ਦਾ ਹੀ ਸੁਪਨਾ ਸੀ ਵੀ ਉਹ ਹੌਟ ਸੀਟ ਤੱਕ ਪਹੁੰਚਣ, ਪਰ ਉਹ ਮਤਲਬ ਪਹੁੰਚ ਨਹੀਂ ਸਕਦੇ, ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਉਹਨਾਂ ਦਾ ਬੇਟਾ ਉੱਥੇ ਤੱਕ ਪਹੁੰਚੇ। ਅਤੇ ਮੈਂ ਬਹੁਤ ਖੁਸ਼ ਹਾਂ, ਮੈਂ ਆਪਦੇ ਪੇਰੈਂਟਸ ਨੂੰ ਵੀ ਪ੍ਰਾਊਡ ਫੀਲ ਕਰਾ ਸਕਿਆ ਮੈਮ।
KBC ਜਿਵੇਂ ਟੋਟਲੀ ਕਰੰਟ ਅਫੇਅਰ ਜਾਂ ਫਿਰ ਜਨਰਲ ਨੌਲੇਜ 'ਤੇ ਆਧਾਰਿਤ ਹੈ, ਹੈ ਨਾ? ਸੋ ਫਿਰ ਜਿਹੜੀ ਜਨਰਲ ਨੌਲੇਜ ਹੈ ਉਹਦੇ ਨਾਲ ਕਿੰਨਾ ਤੁਹਾਨੂੰ ਮਤਲਬ ਕਿੰਨੀ ਬਰੱਸ਼ ਅਪ ਤੁਹਾਨੂੰ ਕਰਨੀ ਪਈ ਜਾਂ ਕਿੰਨਾ ਤੁਹਾਨੂੰ ਪੜ੍ਹਨਾ ਪਿਆ, ਤਿਆਰੀ ਕਿੰਨੀ ਕਰਨੀ ਪਈ?
ਮੈਮ ਜਿੰਨੇ ਕੁ ਮੈਨੂੰ ਜਨਰਲ ਨੌਲੇਜ ਸੀਗੀ ਉਨੀ ਤਾਂ ਮੈਨੂੰ ਸ਼ੁਰੂ ਤੋਂ ਹੀ ਸੀਗੀ। ਜਿਵੇਂ ਮੈਂ ਵੀਡੀਓਜ਼ ਦੇਖਦਾ ਰਹਿੰਦਾ ਜਾਂ ਫੈਕਟਸ ਵਗੈਰਾ ਦੀ ਵੀਡੀਓਜ਼ ਦੇਖਦਾ ਰਹਿੰਦਾ, ਸਭ ਕੁਛ ਦੇਖਦਾ ਰਹਿੰਦਾ। ਪਰ ਮੈਮ ਜਿਹੜੀ ਮੇਰੀ KBC ਵਾਸਤੇ ਮੈਂ ਆਪਦੇ ਆਪ ਨੂੰ ਤਿਆਰ ਕੀਤਾ, ਉਹ ਬੁੱਕਸ ਵਗੈਰਾ ਪੜ੍ਹ ਕੇ, ਕਰੰਟ ਅਫੇਅਰਸ ਅਤੇ ਨਿਊਜ਼ ਪੜ੍ਹ ਕੇ ਮੈਂ ਆਪਦੇ ਆਪ ਨੂੰ ਮਤਲਬ ਤਿਆਰ ਕੀਤਾ। ਹਾਂ, ਨਿਊਜ਼ਪੇਪਰ ਵਗੈਰਾ ਪੜ੍ਹ ਆਹੀ ਮੈਮ ਸਾਰੇ ਜਿੰਨੇ ਵੀ ਆਉਂਦੇ ਆ, ਪੰਜਾਬੀ ਤੋਂ, ਇੰਗਲਿਸ਼ ਤੋਂ ਲੈ ਕੇ ਹਿੰਦੀ ਤੋਂ, ਮੈਮ ਜਿੰਨੇ ਨਿਊਜ਼ਪੇਪਰ ਆਉਂਦੇ ਸਾਰੇ 'ਚ ਲੋਕਲ ਕੀ ਚੱਲ ਰਿਹਾ, ਸਪੋਰਟਸ ਕੀ ਚੱਲ ਰਿਹਾ, ਵਰਲਡ 'ਚ ਕੀ ਚੱਲ ਰਿਹਾ, ਸਭ ਕੁਛ ਮੈਮ, ਸਭ ਕੁਛ।
ਨਿਊਜ਼ਪੇਪਰ ਵਗੈਰਾ ਪੜ੍ਹਦੇ ਸੀ? ਕਿਹੜਾ ਨਿਊਜ਼ਪੇਪਰ ਪੜ੍ਹਦੇ ਸੀ? ਸਾਰੇ ਪੜ੍ਹਦੇ ਸੀ।
ਸਾਨੂੰ ਸਭ ਕੁਝ ਮਿਲ ਗਿਆ, ਬਸ ਕੁਝ ਨਹੀਂ ਚਾਹੀਦਾ ਸੀ।
ਜੀ ਜੀ। ਹੂੰ
ਮਨੀ ਮੁਨੀ ਸਭ ਦੂਰ। ਜਦੋਂ ਅਸੀਂ ਬਸ ਦੇਖਿਆ ਨਾ ਵੀ Amitabh Bachchan ਜੀ ਦੇ ਸਾਹਮਣੇ ਬੈਠਾ ਹੈ, ਉਹਨਾਂ ਨਾਲ ਗੱਲਾਂ ਮਾਰ ਰਿਹਾ, ਦੇਖ ਰਿਹਾ, ਬਸ ਸਾਨੂੰ ਤਾਂ ਸਭ ਕੁਝ ਉਦੋਂ ਹੀ ਮਿਲ ਗਿਆ ਸੀ।
ਹੂੰ ਹੂੰ
ਹਾਂ, ਇਹਨੂੰ ਤਾਸ਼ ਦੇ ਜਾਦੂ ਦਿਖਾਉਣ ਦਾ ਬਹੁਤ ਸ਼ੌਂਕ ਹੈ।
ਹਾਂ
ਰੂਬਿਕ ਕਿਊਬਸ ਇਹ ਬਹੁਤ ਤੇਜ਼ ਚਲਾਉਂਦਾ, ਜਿਹੜਾ ਇਹ ਵੀ ਸਰ ਦੇ ਸਾਹਮਣੇ ਦਿਖਾ ਕੇ ਵੀ ਆਇਆ, ਤੁਸੀਂ ਸ਼ਾਇਦ ਇਹਦਾ ਐਪੀਸੋਡ ਨਹੀਂ ਦੇਖਿਆ।
ਹੂੰ।
ਇਹਨੂੰ 90 ਸੈਕਿੰਡ ਮਿਲੇ ਸੀ ਉਹ ਤਿੰਨ ਕਿਊਬ ਸੋਲਵ ਕਰਨ ਵਾਸਤੇ, ਜਦੋਂ ਕਿ ਇਹਨੇ 45 ਸੈਕਿੰਡ ਦੇ ਵਿੱਚ ਉਹ ਸੋਲਵ ਕਰਤੇ ਅਤੇ ਸਾਰੇ ਇਹਨੂੰ ਸਟੈਂਡਿੰਗ ਓਵੇਸ਼ਨ ਮਿਲਿਆ।
ਅੱਛਾ, ਜਦੋਂ ਤੁਸੀਂ ਹੌਟ ਸੀਟ ਤੇ ਬੈਠੇ ਸੀ ਉਦੋਂ ਕਿਤੇ ਐ ਨਹੀਂ ਸੋਚ ਰਹੇ ਸੀ ਵੀ ਇਹ ਸੱਚ ਹੈ ਕਿ ਇਹ ਕਿਤੇ ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ, ਇਦਾਂ ਦਾ ਕੁਝ ਥਾਟ ਆ ਰਿਹਾ ਸੀ?
ਮੈਮ ਆਹੀ ਥੋਟ ਆ ਰਿਹਾ ਸੀ ਮੈਂ ਸੁਪਨੇ 'ਚ ਹੀ ਆ ਵੀ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਿਆ ਮੈਂ, ਸੁਪਨੇ ਹੀ ਆ ਲੱਗਦਾ। ਕਿਉਂਕਿ ਮੈਮ ਆਪਾਂ ਕਿਵੇਂ ਐਕਸਪੈਕਟ ਕਰ ਸਕਦੇ ਹਾਂ, ਆਪਾਂ ਇੰਨੇ ਵੱਡੇ ਪਲੈਟਫਾਰਮ 'ਤੇ ਬੈਠੇ ਹਾਂ। ਇਹ ਪਹਿਲੀ ਵਾਰ ਮੈਮ ਵਿਸ਼ਵਾਸ ਹੋਣਾ ਬਹੁਤ ਮੁਸ਼ਕਿਲ ਹੈ।
ਹੂੰ ਹੂੰ।
ਤਾਂ ਜਦੋਂ ਮੈਂ ਸਾਰਿਆਂ ਨੂੰ ਦੇਖਿਆ ਵੀ ਸਾਰੇ ਮੇਰੇ, ਫਿਰ ਮੈਨੂੰ ਹੌਲੀ ਹੌਲੀ ਵਿਸ਼ਵਾਸ ਹੋਇਆ ਮੈਂ ਸੱਚੀ ਇੱਥੇ ਬੈਠਾ ਅਤੇ ਮੈਂ ਸੱਚੀ ਗੇਮ ਖੇਡ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰਹਿਮਤ ਟੀਵੀ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਅੱਜ ਸਾਡੇ ਨਾਲ ਇੱਕ ਅਜਿਹਾ ਜੀਨੀਅਸ ਬੱਚਾ ਮੌਜੂਦ ਹੈ ਜਿਨ੍ਹਾਂ ਨੇ ਮਹਿਜ਼ 15 ਸਾਲ ਦੀ ਉਮਰ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਜਿਹੜੀ ਹੈ ਉਹ ਹਾਸਲ ਕੀਤੀ ਹੈ। ਮੇਰੇ ਨਾਲ Bathidna ਦੇ ਆਰਿਅਨ ਹਾਂਡਾ ਨੇ, ਜੋ ਕਿ ਹਾਲ ਹੀ ਦੇ ਵਿੱਚ KBC ਦੇ ਵਿੱਚ ਜਾ ਕੇ ਆਏ ਨੇ, ਯਾਨੀ ਕਿ Kaun Banega Crorepati ਦੇ ਵਿੱਚ ਫੀਚਰ ਹੋਏ ਨੇ। ਸਿਰਫ ਫੀਚਰ ਹੀ ਨਹੀਂ ਹੋਏ, ਇਸ ਤੋਂ ਇਲਾਵਾ ਫਾਸਟੈਸਟ ਫਿੰਗਰ ਫਰਸਟ ਰਾਊਂਡ ਨੂੰ ਕੁਆਲੀਫਾਈ ਕਰਦੇ ਔਰ ਹੌਟ ਸੀਟ ਤੇ ਜਾਂਦੇ ਹੈ, Amitabh Bachchan ਦੇ ਸਾਹਮਣੇ ਬੈਠ ਕੇ ਉਹਨਾਂ ਦੇ ਜਿੰਨੇ ਵੀ ਸਵਾਲ ਹੁੰਦੇ ਨੇ ਉਹਨਾਂ ਨੂੰ ਬਹੁਤ ਹੀ ਕੌਨਫੀਡੈਂਟਲੀ ਜਵਾਬ ਦਿੰਦੇ ਨੇ। ਮਹਿਜ਼ 15 ਸਾਲ ਦੇ ਆਰਿਅਨ ਹਾਂਡਾ ਸਾਡੇ ਨਾਲ ਮੌਜੂਦ ਨੇ ਔਰ ਇਸ ਬੱਚੇ ਦਾ ਜਿਹੜਾ ਵਿਜ਼ਨ ਹੈ ਉਹ ਸੁਣ ਕੇ ਤੁਸੀਂ ਹੋਰ ਵੀ ਖੁਸ਼ ਹੋਵੋਗੇ ਕਿ ਇਹ ਐਰੋਸਪੇਸ ਇੰਜੀਨੀਅਰਿੰਗ ਜਿਹੜੀ ਹੈ ਕਰਨਾ ਚਾਹੁੰਦੇ ਨੇ। ਗੱਲਬਾਤ ਕਰਦੇ ਹਾਂ, ਬਹੁਤ ਹੀ ਛੋਟੀ ਉਮਰ ਹੈ ਪਰ ਜਿੱਦਾਂ ਐਪੀਸੋਡ ਦੇ ਵਿੱਚ ਵੀ ਅਸੀਂ ਸੁਣਿਆ ਕਿ ਬੜਾ ਕਲੀਅਰ ਵਿਜ਼ਨ ਹੈ ਇਹਨਾਂ ਦਾ, ਟਾਰਗੇਟ ਜਿਹੜਾ ਹੈ ਹੁਣੀ ਤੋਂ ਕਲੀਅਰ ਹੈ। ਮੈਨੀ ਮੈਨੀ ਕੰਗ੍ਰੈਚੁਲੇਸ਼ਨਸ ਆਰਿਅਨ ਤੁਹਾਨੂੰ। ਔਰ ਮੈਂ ਦੇਖ ਰਹੀ ਹਾਂ ਕਿ ਤੁਸੀਂ ਜਿਹੜਾ ਸਾਈਨ ਬਣਾਇਆ ਹੋਇਆ ਹੈ ਇਹਦੇ ਪਿੱਛੇ ਵੀ ਇੱਕ ਲੌਜਿਕ ਹੈ।
ਇਹ ਮੈਮ ਜਿਹੜਾ ਸਾਈਨ ਹੈ, ਇਹ ਆਪਣੇ ਮਾਈਂਡ ਨੂੰ ਕਾਮ ਰੱਖਦਾ ਅਤੇ ਕਿਸੇ ਆਪਾਂ ਨੂੰ ਪੈਨਿਕ ਨਹੀਂ ਹੋਣ ਦਿੰਦਾ, ਤਾਂ ਮੈਂ ਇਸੀ ਪੋਜੀਸ਼ਨ 'ਚ ਬਹਿੰਦਾ ਮੈਮ।
I know that. So ਜਿੰਨੇ ਵੀ ਵੱਡੇ ਵੱਡੇ ਵਰਲਡ ਦੇ ਬੰਦੇ ਨੇ, ਉਹਨਾਂ ਨੂੰ ਆਪਾਂ ਦੇਖਾਂਗੇ, ਜਦੋਂ ਵੀ ਉਹ ਕਿਤੇ ਡਿਬੇਟ ਦੇ ਵਿੱਚ ਬੈਠੇ ਹੋਏ ਨੇ ਤਾਂ ਉਹ ਇਸੇ ਪੋਜੀਸ਼ਨ ਦੇ ਵਿੱਚ ਬੈਠਦੇ ਨੇ।
ਇਹ ਮੈਮ ਕ੍ਰਿਸਟੀਆਨੋ ਰੋਨਾਲਡੋ ਸਰ ਤੋਂ ਸਿੱਖਿਆ ਮੈਮ। ਜਦੋਂ ਉਹਨਾਂ ਦਾ ਮੈਂ ਇੰਟਰਵਿਊ ਦੇਖਿਆ, ਐਵੇਂ ਇਸ ਪੋਜੀਸ਼ਨ 'ਚ ਬੈਠੇ, ਉਹਨਾਂ ਨੇ ਇਹੀ ਦੱਸਿਆ ਸੀ ਵੀ ਤੁਸੀਂ ਵੀ ਇਸ ਪੋਜੀਸ਼ਨ 'ਚ ਬੈਠੋ ਤਾਂ ਕਿ ਮਾਈਂਡ ਨੂੰ ਕਾਮ ਰੱਖ ਸਕੋ। Yes.
Does it really works?
Yes ma'am.
ਜੀ, ਵਾਪਿਸ ਆਨੀ ਹਾਂ ਗੱਲ ਤੇ। ਬਹੁਤ ਬਹੁਤ ਵਧਾਈ ਤੁਹਾਨੂੰ, ਤੁਸੀਂ KBC ਦੇ ਵਿੱਚ ਫੀਚਰ ਹੋਏ ਔਰ 15 ਸਾਲ ਦੀ ਉਮਰ ਦੇ ਵਿੱਚ ਆਪਣਾ ਤੁਸੀਂ 50 ਲੱਖ ਰੁਪਇਆ ਜਿਹੜਾ ਹੈਗਾ ਬਣਾ ਲਿਆ। ਕਿੱਦਾਂ ਫੀਲ ਕਰ ਰਹੇ ਹੋ ਹੁਣ?
ਮੈਮ, ਬਹੁਤ ਵਧੀਆ ਫੀਲ ਕਰ ਰਿਹਾ ਕਿਉਂਕਿ ਮੈਂ ਸਭ ਤੋਂ ਵੱਡੀ ਮੇਰੀ ਜਿਹੜੀ ਸੁਪਨਾ ਸੀਗਾ ਮੇਰਾ ਵੀ KBC 'ਤੇ ਪਹੁੰਚਣਾ, ਉਹ ਹੌਟ ਸੀਟ 'ਤੇ ਪਹੁੰਚਣਾ, ਅਮਿਤਾਭ ਸਰ ਦੇ ਸਾਹਮਣੇ ਬੈਠਣਾ, ਉਹ ਮੇਰਾ ਪੂਰਾ ਹੋ ਚੁੱਕਿਆ ਮੈਮ। ਅਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਮਹਾਨਾਇਕ ਸਰ ਹੈ Amitabh Bachchan ਸਰ, ਅਤੇ ਉਹਨਾਂ ਨੂੰ ਮਿਲ ਕੇ ਮੈਮ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਇੰਨੀ ਜ਼ਿਆਦਾ ਖੁਸ਼ੀ ਹੋਈ ਵੀ ਮੇਰੇ ਇਲਾਵਾ ਸ਼ਾਇਦ ਹੀ ਉਹ ਕੋਈ ਫੀਲ ਕਰ ਸਕੇ ਮੈਮ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਮ। ਮੈਨੂੰ ਐਵੇਂ ਲੱਗਿਆ ਸੀ ਜਿਵੇਂ ਲਾਈਫ ਦਾ ਸਭ ਤੋਂ ਬੈਸਟ ਡੇ ਹੋਵੇ ਮੈਮ ਉਹ, ਜਿਸ ਦਿਨ ਮੈਂ ਹੌਟ ਸੀਟ ਵਾਸਤੇ ਸਿਲੈਕਟ ਹੋਇਆ ਸੀ ਮੈਮ।
ਜੀ, ਅੱਛਾ, KBC ਦੇ ਵਿੱਚ ਜਾਣ ਦਾ ਜਿਹੜਾ ਇੰਟਰਸਟ ਹੈ ਉਹ ਕਿੰਨੇ ਸਾਲਾਂ ਤੋਂ ਤੁਹਾਡੇ ਵਿੱਚ ਡਿਵੈਲਪ ਹੋਇਆ?
ਮੈਮ, 9-10 ਸਾਲ ਦਾ ਜਦੋਂ ਮੈਂ ਸੀਗਾ, ਉਦੋਂ ਮੈਂ KBC ਦੇਖ ਰਿਹਾ ਮੈਮ, ਅਤੇ ਜਿਵੇਂ ਜਿਵੇਂ ਮੈਂ ਗਰੋ ਅਪ ਕਰਦਾ ਗਿਆ, ਮੇਰਾ ਉਵੇਂ ਉਵੇਂ ਇੰਟਰਸਟ ਵੱਧਦਾ ਗਿਆ ਮੈਮ। ਉਹ ਮੈਨੂੰ ਨੌਲੇਜ ਹੋਰ ਲੱਗ ਗਈ ਵੀ ਕਿਵੇਂ ਰਜਿਸਟਰ ਕਰੀਦਾ ਜਾਂ ਕਿਵੇਂ ਸੋਨਲਿਵ ਵਗੈਰਾ 'ਤੇ ਰਜਿਸਟ੍ਰੇਸ਼ਨ ਪ੍ਰੋਸੈਸ ਹੁੰਦਾ, ਤਾਂ ਸਾਰਾ ਮੈਂ ਉਹ ਸਿੱਖ ਕੇ ਅਤੇ 12 ਸਾਲ ਦੀ ਉਮਰ 'ਚ ਮੈਂ ਪਹਿਲੀ ਵਾਰ ਰਜਿਸਟਰ ਕੀਤਾ ਮੈਮ। ਪਰ ਉਦੋਂ ਵੀ ਮੇਰਾ ਨੰਬਰ ਨਹੀਂ ਲੱਗਿਆ। ਪਰ ਉਦੋਂ ਮੈਨੂੰ ਇਸ ਗੱਲ ਦੀ ਖੁਸ਼ੀ ਸੀ, ਮੈਂ ਰਜਿਸਟਰ ਆਪੇ ਕਰ ਲਿਆ, ਮਤਲਬ ਆਪਦੀ ਨੌਲੇਜ ਦੇ ਬੇਸ 'ਤੇ। ਅਤੇ ਜਿੰਨਾ ਮੈਂ ਰਜਿਸਟਰ ਕੀਤਾ ਮੈਮ, ਉਨੀ ਕੁ ਮੈਨੂੰ ਖੁਸ਼ੀ ਸੀ, ਪਰ ਉਦੋਂ ਮੇਰਾ ਨੰਬਰ ਨਹੀਂ ਲੱਗਿਆ, ਤਾਂ ਮੈਂ ਕਿਹਾ ਚਲੋ ਕੋਈ ਨਹੀਂ, ਅਗਲੀ ਵਾਰ ਟਰਾਈ ਕਰਦੇ ਹਾਂ। ਜਦੋਂ ਮੈਂ 13 ਸਾਲ ਦਾ ਹੋਇਆ, ਉਦੋਂ ਵੀ ਮੈਮ ਮੇਰਾ ਨੰਬਰ ਨਹੀਂ ਲੱਗਿਆ।
ਅਤੇ ਜਦੋਂ ਮੈਂ 14 ਸਾਲ ਦਾ ਹੋਇਆ ਮੈਮ, ਉਦੋਂ ਵੀ ਨੰਬਰ ਨਹੀਂ ਲੱਗਿਆ, ਤਾਂ ਮੈਨੂੰ ਥੋੜ੍ਹਾ ਹੁੰਦਾ ਸੀਗਾ ਦੁੱਖ ਵੀ ਮੈਂ ਡਿਸਅਪੋਇੰਟਮੈਂਟ ਹੁੰਦੀ ਸੀਗੀ ਵੀ ਮੈਂ ਨਹੀਂ ਪਹੁੰਚ ਪਾ ਰਿਹਾ।
ਡਿਸਅਪੋਇੰਟਮੈਂਟ।
ਪਰ ਮੈਂ ਇਹ ਸੀਗਾ, ਮੈਂ ਕਦੀ ਗਿਵ ਅਪ ਨਹੀਂ ਕੀਤਾ ਮੈਮ। ਹਰ ਵਾਰ ਮੈਂ ਟਰਾਈ ਕਰਦਾ ਰਿਹਾ, ਤਿੰਨ ਚਾਰ ਵਾਰ ਤਾਂ ਮੈਂ ਟਰਾਈ ਕੀਤਾ ਅਤੇ 15 ਸਾਲ ਦੀ ਉਮਰ 'ਚ ਹੁਣ ਮੈਮ, ਜਦੋਂ ਮੈਂ 15 ਸਾਲ ਦਾ ਹੋ ਗਿਆ ਤਾਂ ਫਾਈਨਲੀ ਮੈਮ ਮੇਰਾ ਲੱਕ ਲੱਗ ਗਿਆ ਅਤੇ ਮੈਂ ਹੌਟ ਸੀਟ ਤੱਕ ਪਹੁੰਚ ਗਿਆ।
ਮਤਲਬ ਕਾਫੀ ਵਾਰੀ ਜਿਹੜੀ ਹੈ ਕੋਸ਼ਿਸ਼ ਕੀਤੀ ਉੱਥੇ ਤੱਕ ਪਹੁੰਚਣ ਦੀ।
ਮੈਮ, ਬਹੁਤ ਵਾਰ ਕੋਸ਼ਿਸ਼ ਕੀਤੀ ਮੈਮ, 3-4 ਸਾਲ ਹੋ ਗਏ ਮੈਮ ਕੋਸ਼ਿਸ਼ ਕਰਦੇ ਨੂੰ।
ਇਹ ਕਹਿੰਦੇ ਹੁੰਦੇ ਨੇ, ਕਹਿੰਦੇ ਕਿ ਜਿਹੜੇ ਕਈ ਵਾਰੀ ਤੁਸੀਂ ਤੁਹਾਡੀਆਂ ਅਟੈਂਪਟਸ ਦੇ ਵਿੱਚ ਤੁਸੀਂ ਫੇਲ ਹੁੰਦੇ ਹੋ ਜਾਂ ਫੇਲੀਅਰ ਹੈ ਤੁਹਾਨੂੰ, ਉਹ ਇਸ ਕਰਕੇ ਮਿਲਦੇ ਕਿ ਤੁਹਾਨੂੰ ਬਹੁਤ ਵੱਡਾ ਕੁਝ ਮਿਲਣ ਵਾਲਾ ਹੈ। ਸੋ ਉਹ ਗੱਲ ਵੀ ਸੱਚੀ ਹੋ ਗਈ ਇਹਦੇ ਵਿੱਚ।
ਮੈਮ, ਉਹ ਗੱਲ ਵੀ ਸੇਮ ਸੱਚੀ ਹੋ ਗਈ ਜਿਵੇਂ ਤੁਸੀਂ ਕਿਹਾ, ਕਿਉਂਕਿ ਮੈਮ ਇਹ ਇੱਕ ਇਹੋ ਜਿਹੀ ਓਪਰਚੁਨਿਟੀ ਹੈ ਜਿਹੜੀ ਕਿ ਸ਼ਾਇਦ ਹੀ ਕਿਸੇ ਨੂੰ ਮਿਲੇ ਮੈਮ। ਇਹਦੇ ਵਾਸਤੇ ਮੈਮ ਬਹੁਤ ਮਿਹਨਤ ਕਰਨੀ ਪੈਂਦੀ ਹੈ। ਮੈਨੂੰ ਪਤਾ ਮੈਂ ਕਿੰਨੀ ਜ਼ਿਆਦਾ ਮਿਹਨਤ ਕੀਤੀ ਮੈਮ, ਕਦੀ ਗਿਵ ਅਪ ਨਹੀਂ ਕੀਤਾ। ਪਰ ਡਿਸਅਪੋਇੰਟਮੈਂਟ ਹੁੰਦੀ ਹੈ, ਜ਼ਰੂਰ ਹੁੰਦੀ ਹੈ, ਕਿਉਂਕਿ ਪਹਿਲੀ ਵਾਰ 'ਚ ਸ਼ਾਇਦ ਹੀ ਕਿਸੇ ਦਾ ਲੱਕ ਲੱਗੇ ਹੋ ਜਾਏ ਤਾਂ ਮਤਲਬ ਮਹਾ ਲੱਕ ਹੈ ਜੇ ਉਹਦਾ ਲੱਗ ਗਿਆ ਤਾਂ। ਪਰ ਸਾਰਿਆਂ ਨੂੰ ਹਾਰਡ, ਜ਼ਿਆਦਾਤਰ ਲੋਕਾਂ ਨੂੰ ਹਾਰਡ ਵਰਕ ਹੀ ਕਰਨਾ ਪਊਗਾ ਮੈਮ। ਉਹ ਰੇਅਰ ਕੇਸ ਹੈ ਜਿਹਦਾ ਪਹਿਲੀ ਵਾਰ 'ਚ ਲੱਗ ਜਾਏ, ਪਰ ਹਾਰਡ ਵਰਕ ਨਾਲ ਜਿਹੜੀ ਖੁਸ਼ੀ ਮਿਲਦੀ ਹੈ ਮੈਮ, ਉਹ ਬਹੁਤ ਜ਼ਿਆਦਾ ਮੈਮ।
ਬਿਲਕੁਲ। ਅੱਛਾ, KBC ਜਿਵੇਂ ਟੋਟਲੀ ਕਰੰਟ ਅਫੇਅਰ ਜਾਂ ਫਿਰ ਜਨਰਲ ਨੌਲੇਜ ਤੇ ਆਧਾਰਿਤ ਹੈ, ਹਨਾ? ਸੋ ਫਿਰ ਜਿਹੜੀ ਜਨਰਲ ਨੌਲੇਜ ਹੈ, ਉਹਦੇ ਨਾਲ ਕਿੰਨਾ ਤੁਹਾਨੂੰ, ਮਤਲਬ ਕਿੰਨੀ ਬਰਸ਼ ਅਪ ਤੁਹਾਨੂੰ ਕਰਨੀ ਪਈ ਜਾਂ ਕਿੰਨਾ ਤੁਹਾਨੂੰ ਪੜ੍ਹਨਾ ਪਿਆ, ਤਿਆਰੀ ਕਿੰਨੀ ਕਰਨੀ ਪਈ?
ਮੈਮ, ਜਿੰਨੇ ਕੁ ਮੈਨੂੰ ਜਨਰਲ ਨੌਲੇਜ ਸੀਗੀ, ਉਨੀ ਤਾਂ ਮੈਨੂੰ ਸ਼ੁਰੂ ਤੋਂ ਹੀ ਸੀਗੀ। ਜਿਵੇਂ ਮੈਂ ਵੀਡੀਓਜ਼ ਦੇਖਦਾ ਰਹਿੰਦਾ ਜਾਂ ਫੈਕਟਸ ਵਗੈਰਾ ਦੀ ਵੀਡੀਓਜ਼ ਦੇਖਦਾ ਰਹਿੰਦਾ, ਸਭ ਕੁਛ ਦੇਖਦਾ ਰਹਿੰਦਾ। ਪਰ ਮੈਂ ਜਿਹੜੀ ਮੇਰੀ KBC ਵਾਸਤੇ ਮੈਂ ਆਪਦੇ ਆਪ ਨੂੰ ਤਿਆਰ ਕੀਤਾ, ਉਹ ਬੁੱਕਸ ਵਗੈਰਾ ਪੜ੍ਹ ਕੇ, ਕਰੰਟ ਅਫੇਅਰਸ ਅਤੇ ਨਿਊਜ਼ ਪੜ੍ਹ ਕੇ ਮੈਂ ਆਪਦੇ ਆਪ ਨੂੰ ਮਤਲਬ ਤਿਆਰ ਕੀਤਾ। ਹਾਂ, ਨਿਊਜ਼ਪੇਪਰ ਵਗੈਰਾ।
ਕਿਹੜਾ ਨਿਊਜ਼ਪੇਪਰ ਪੜ੍ਹਦੇ ਸੀ?
ਆਹੀ ਮੈਮ, ਸਾਰੇ ਜਿੰਨੇ ਵੀ ਆਉਂਦੇ ਆ, ਪੰਜਾਬੀ ਤੋਂ, ਇੰਗਲਿਸ਼ ਤੋਂ ਲੈ ਕੇ ਹਿੰਦੀ ਤੋਂ ਮੈਮ, ਜਿੰਨੇ ਨਿਊਜ਼ਪੇਪਰ ਆਉਂਦੇ ਸਾਰੇ 'ਚ ਲੋਕਲ ਕੀ ਚੱਲ ਰਿਹਾ, ਸਪੋਰਟਸ ਕੀ ਚੱਲ ਰਿਹਾ, ਵਰਲਡ 'ਚ ਕੀ ਚੱਲ ਰਿਹਾ, ਸਭ ਕੁਛ ਮੈਮ, ਸਭ ਕੁਛ।
ਅੱਛਾ, ਘਰ ਦੇ ਜੋ ਤੁਹਾਡੇ ਪੇਰੈਂਟਸ ਹੈ, ਫਾਦਰ ਤੇ ਮਦਰ ਦੀ ਕਿੰਨੀ ਕੁ ਇਹਦੇ ਵਿੱਚ ਸਪੋਰਟ ਰਹੀ? ਉਹਨਾਂ ਨੇ ਕਿੰਨਾ ਕੁ ਸਪੋਰਟ ਕੀਤਾ ਤੁਹਾਨੂੰ?
ਮੈਮ, ਫਾਦਰ ਤੇ ਮਦਰ ਦਾ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਮ। ਮੇਰੇ ਮੰਮਾ ਦਾ ਸੁਪਨਾ ਸੀਗਾ ਵੀ ਮੈਂ ਹੌਟ ਸੀਟ ਤੱਕ ਪਹੁੰਚਾਂ। ਇਨਫੈਕਟ ਉਹਨਾਂ ਦਾ ਖੁਦ ਦਾ ਹੀ ਸੁਪਨਾ ਸੀ ਵੀ ਉਹ ਹੌਟ ਸੀਟ ਤੱਕ ਪਹੁੰਚਣ, ਪਰ ਉਹ ਮਤਲਬ ਪਹੁੰਚ ਨਹੀਂ ਸਕਦੇ, ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਉਹਨਾਂ ਦਾ ਬੇਟਾ ਉੱਥੇ ਤੱਕ ਪਹੁੰਚੇ। ਅਤੇ ਮੈਂ ਬਹੁਤ ਖੁਸ਼ ਹਾਂ, ਮੈਂ ਆਪਦੇ ਪੇਰੈਂਟਸ ਨੂੰ ਵੀ ਪ੍ਰਾਊਡ ਫੀਲ ਕਰਾ ਸਕਿਆ ਮੈਮ।
ਅੱਛਾ, ਬਹੁਤ ਘੱਟ ਲੋਕਾਂ ਨੂੰ ਇਹ ਪਤਾ ਹੈ ਕਿ ਕੀ ਪ੍ਰੋਸੀਜਰ ਹੈ ਉੱਥੇ ਤੱਕ ਜਾਣ ਦਾ, ਹਨਾ? ਇੱਕ ਅਖੀਰ ਦੇ ਵਿੱਚ ਸਵਾਲ ਦੱਸਦੇ ਹੁੰਦੇ ਨੇ ਵੀ ਉਹਦਾ ਤੁਸੀਂ ਜਵਾਬ ਦੇਣਾ ਹੈ। ਤਾਂ ਤੁਸੀਂ ਦੱਸੋ, ਕਿਉਂਕਿ ਸਾਰਾ ਤੁਸੀਂ ਉਹ ਪਾਰ ਕਰ ਚੁੱਕੇ ਹੋ, ਹਨਾ? ਤਾਂ ਜੇ ਤੁਹਾਨੂੰ ਕੋਈ ਬੱਚਾ ਦੇਖ ਰਿਹਾ ਔਰ ਉਹ ਜਿਹਨੂੰ ਕਹਿੰਦੇ ਕਿ ਜੂਨੀਅਰ KBC ਦੇ ਵਿੱਚ ਜਾਣਾ ਚਾਹੁੰਦਾ, ਤਾਂ ਉਹਦੇ ਵਾਸਤੇ ਕੀ ਸਾਰਾ ਪ੍ਰੋਸੈਸ ਹੈ?
ਮੈਮ, ਸਭ ਤੋਂ ਪਹਿਲਾਂ ਪ੍ਰੋਸੈਸ ਹੈ ਰਜਿਸਟ੍ਰੇਸ਼ਨ ਸੋਨੀ ਲਿਵ ਐਪ 'ਤੇ। ਤੁਹਾਨੂੰ ਆਪਦਾ ਨਾਮ, ਆਪਦੀ ਏਜ ਅਤੇ ਆਪਦਾ ਸ਼ਹਿਰ ਵਗੈਰਾ ਭਰਨਾ ਹੁੰਦਾ, ਆਪਦੀ ਸਕੂਲ ਵਗੈਰਾ ਅਤੇ ਮਾਤਾ ਪਿਤਾ ਦਾ ਨਾਮ, ਸਭ ਕੁਛ ਭਰਨਾ ਹੁੰਦਾ। ਅਤੇ ਫਿਰ ਉਸ ਤੋਂ ਬਾਅਦ ਮੈਮ 7 ਡੇਜ਼ 7 ਕੁਐਸਚਨਸ ਆਉਂਦੇ ਆ, ਮਤਲਬ ਇਸ ਵਾਰ 7 ਡੇਜ਼ 7 ਕੁਐਸਚਨਸ ਆਏ ਸੀਗੇ।
ਅਤੇ ਉਸ ਤੋਂ ਬਾਅਦ ਮੈਮ ਉਹਨਾਂ ਦੇ ਸਹੀ ਜਵਾਬ ਦੇਣੇ ਹੁੰਦੇ ਆਪਾਂ ਨੂੰ, ਮਤਲਬ ਸਹੀ ਜਵਾਬ ਦੇ ਕੇ ਆਪਾਂ ਨੂੰ ਮੇਲ ਆਉਂਦੀ ਹੈ ਜਾਂ ਕਾਲ ਆਉਂਦਾ ਵੀ ਤੁਸੀਂ ਸ਼ੋਰਟਲਿਸਟ ਹੋ ਚੁੱਕੇ ਹੋ ਗਰਾਊਂਡ ਆਡੀਸ਼ਨ ਵਾਸਤੇ। ਫਿਰ ਜਦੋਂ ਮੈਮ ਆਪਾਂ ਗਰਾਊਂਡ ਆਡੀਸ਼ਨ ਵਾਸਤੇ ਸਿਲੈਕਟ ਹੋ ਜਾਂਦੇ, ਫਿਰ ਆਪਾਂ ਨੂੰ ਮੁੰਬਈ ਬੁਲਾਇਆ ਜਾਂਦਾ। ਮੁੰਬਈ ਬੁਲਾ ਕੇ ਮੈਮ ਉੱਥੇ ਆਪਣਾ GK test ਹੁੰਦਾ। GK test clear ਹੋਣ ਤੋਂ ਬਾਅਦ ਆਪਣਾ ਮੈਮ ਇੰਟਰਵਿਊ ਰਾਊਂਡ ਹੁੰਦਾ। ਇੰਟਰਵਿਊ ਰਾਊਂਡ ਹੋਣ ਤੋਂ ਬਾਅਦ ਮੈਮ ਵਾਪਸ ਭੇਜ ਦਿੱਤਾ ਜਾਂਦਾ ਸਾਰੇ ਬੱਚਿਆਂ ਨੂੰ ਉਹਨਾਂ ਦੇ ਆਪਦੇ ਸ਼ਹਿਰ 'ਚ, ਜਿਵੇਂ ਮੈਂ ਬਠਿੰਡਾ ਵਾਪਸ ਆ ਗਿਆ। ਫਿਰ ਉਸ ਤੋਂ ਬਾਅਦ ਮੈਮ ਜੇ ਤੁਸੀਂ ਇੰਟਰਵਿਊ ਰਾਊਂਡ ਪਾਰ ਕਰ ਲੈਂਦੇ ਹੋ, ਤੁਹਾਨੂੰ ਮਹੀਨੇ ਬਾਅਦ ਜਾਂ ਮਤਲਬ ਮਹੀਨੇ ਬਾਅਦ ਹੀ ਮੈਨੂੰ ਆਈ ਸੀ, ਪਰ ਤੁਹਾਨੂੰ ਕਾਲ ਆਊਗੀ ਵੀ ਤੁਸੀਂ ਫਾਸਟਰ ਫਿੰਗਰ ਵਾਸਤੇ ਸਿਲੈਕਟ ਹੋ ਚੁੱਕੇ ਹੋ। ਅਤੇ ਫਾਸਟਰ ਫਿੰਗਰ ਫਸਟ ਵਾਸਤੇ ਤੁਸੀਂ ਸਿਲੈਕਟ ਹੁੰਦੇ, ਫਿਰ ਤੁਹਾਨੂੰ ਫਿਰ ਮੁੰਬਈ ਬੁਲਾਇਆ ਜਾਂਦਾ, ਫਿਰ ਤੁਹਾਨੂੰ ਉੱਥੇ ਜਾਣਾ ਪੈਂਦਾ। ਫਿਰ ਉੱਥੇ ਜਾ ਕੇ ਸਾਰਾ ਪ੍ਰੋਸੀਜਰ ਵਗੈਰਾ ਜਿੰਨਾ ਕੁਝ ਹੁੰਦਾ, ਉਹ ਸਾਰਾ ਸਮਝਾਉਂਦੇ ਵੀ ਕਿਵੇਂ ਕਿਵੇਂ ਬਹਿਣਾ ਹੈ, ਕਿਵੇਂ ਕਿਵੇਂ ਸਰ ਨੂੰ ਆਪਦੇ ਬਾਰੇ ਦੱਸਣਾ ਹੈਗਾ, ਉਹ ਸਭ ਕੁਝ ਦੱਸਦੇ ਆ। ਫਿਰ ਉਸ ਤੋਂ ਬਾਅਦ ਫਾਸਟਰ ਫਿੰਗਰ ਫਸਟ ਜਿਹੜਾ ਸਭ ਤੋਂ ਤੇਜ਼ ਜਵਾਬ ਦਊਗਾ, ਉਹ ਮੈਮ ਅੱਗੇ ਹੌਟ ਸੀਟ 'ਤੇ ਪਹੁੰਚਦਾ ਮੈਮ।
ਅੱਛਾ, ਤੁਹਾਡੇ ਵਰਗੇ ਹੋਰ ਕਿੰਨੇ ਉੱਥੇ ਬੱਚੇ ਸੀਗੇ?
ਮੈਮ ਮੇਰੇ ਗਰੁੱਪ 'ਚ ਤਾਂ ਮੈਮ ਉੱਥੇ 10 ਬੱਚੇ ਸੀਗੇ, ਜਿਸ 'ਚੋਂ ਮੈਮ 6 ਬੱਚੇ ਆ ਜਿਹੜੇ ਹੌਟ ਸੀਟ 'ਤੇ ਪਹੁੰਚੇ।
ਜਦੋਂ ਤੁਸੀਂ ਪਹਿਲੀ ਵਾਰੀ ਬੰਬੇ ਆਪਣਾ ਟੈਸਟ ਦੇਣ ਗਏ ਸੀਗੇ, ਫਿਰ ਉਸ ਵੇਲੇ ਉਹ ਮਤਲਬ ਨਾਲ ਦੀ ਨਾਲ ਤੁਹਾਨੂੰ ਦੱਸਦੇ ਨਹੀਂ ਵੀ ਇਹਦਾ ਕੀ ਰਿਜ਼ਲਟ ਹੈ?
ਮੈਮ ਰਿਜ਼ਲਟ ਮੈਨੂੰ ਹਾਲੇ ਵੀ ਨਹੀਂ ਪਤਾ ਮੇਰਾ ਕੀ ਸੀਗਾ GK test result, ਉਹ ਦੱਸਦੇ ਨਹੀਂ ਮੈਮ ਕਦੀ ਵੀ, ਪਰ ਉਦੋਂ ਦੀ ਉਦੋਂ ਨਹੀਂ ਦੱਸਦੇ, ਪਰ ਜੇ ਤੁਸੀਂ ਸਿਲੈਕਟ ਹੋਣਾ ਤਾਂ ਤੁਹਾਨੂੰ ਕਾਲ ਆਊਗੀ ਜ਼ਰੂਰ ਮੈਮ।
ਅੱਛਾ, ਜਦੋਂ ਤੁਸੀਂ ਉੱਥੇ ਜਿੱਤ ਗਏ, ਮਤਲਬ ਹਨਾ, you like won the money and ਤੁਸੀਂ ਉੱਥੇ ਪਹੁੰਚ ਗਏ ਸਾਰਾ, ਤਾਂ ਉਹ ਆ ਕੇ ਫਿਰ ਤੁਸੀਂ ਕਿਹਾ ਵੀ ਉਹ ਵੀ ਨਹੀਂ ਦੱਸਣਾ ਅਲਾਊਡ ਸੀਗਾ, ਤਾਂ ਤੁਹਾਡੇ ਸਕੂਲ ਦੇ ਵਿੱਚ ਜਾਂ ਤੁਹਾਡੇ ਕਲਾਸਮੇਟ ਨੂੰ ਜਾਂ ਤੁਹਾਡੇ ਫਰੈਂਡਸ ਨੂੰ, ਕਲੋਜ਼ ਫਰੈਂਡਸ ਨੂੰ ਪਤਾ ਸੀਗਾ ਵੀ ਤੁਸੀਂ ਜਾ ਕੇ ਖੇਡ ਆਏ ਹੋ ਤੇ ਜਿੱਤੇ ਆਏ ਹੋ?
ਮੈਮ ਉਹ ਜਦੋਂ ਮੈਂ ਸ਼ੂਟ ਕਰਕੇ ਵਾਪਸ ਆ ਗਿਆ ਸੀ ਬਠਿੰਡਾ, ਉਸ ਤੋਂ ਬਾਅਦ ਜਦੋਂ ਮੈਂ ਸਕੂਲ ਕੰਟੀਨਿਊ ਕੀਤਾ, ਉਦੋਂ ਮੈਂ ਦੱਸਤਾ ਸੀਗਾ ਮੈਮ ਆਪਦੇ ਟੀਚਰਸ ਨੂੰ ਅਤੇ ਆਪਦੇ ਫਰੈਂਡਸ ਨੂੰ, ਪਰ ਇਹ ਨਹੀਂ ਦੱਸਿਆ ਕਿ ਮੈਂ ਕਿੰਨੀ ਅਮਾਊਂਟ ਜਿੱਤਿਆ। ਮੈਂ ਸਾਰਾ ਬਸ ਐਂ ਰੱਖਿਆ ਵੀ ਤੁਸੀਂ ਸਸਪੈਂਸ ਹੋ, ਤੁਹਾਨੂੰ ਜ਼ਿਆਦਾ ਮਜ਼ਾ ਆਊਗਾ ਵੀ 3-4 ਦਿਨਾਂ ਨੂੰ ਮੇਰਾ ਐਪੀਸੋਡ ਆਈ ਜਾਣਾ, ਤਾਂ ਉਸ ਤੋਂ ਬਾਅਦ ਤੁਸੀਂ ਸਰਪ੍ਰਾਈਜ਼ ਦੇਖਿਓ ਤੁਹਾਨੂੰ ਕਿੰਨਾ ਹੈਗਾ।
ਓਕੇ, ਉਹ ਮਤਲਬ ਉਹ ਸਟ੍ਰਿਕਟਲੀ ਉਹਨਾਂ ਦੇ ਕੰਨੀਓ ਇਹ ਇੰਸਟਰਕਸ਼ਨਸ ਆ ਵੀ ਤੁਸੀਂ ਬਿਲਕੁਲ ਰਿਵੀਲ ਨਹੀਂ ਕਰ ਸਕਦੇ?
ਨਹੀਂ ਮੈਮ, ਉਹਨਾਂ ਦੇ ਬਹੁਤ ਜ਼ਿਆਦਾ ਸਟ੍ਰਿਕਟ ਉਹ ਹੈ ਪ੍ਰੋਟੋਕੋਲਸ ਵੀ ਤੁਸੀਂ ਨਹੀਂ ਦੱਸ ਸਕਦੇ ਕਿਸੇ ਨੂੰ ਵੀ ਮਨੀ ਕਿ ਤੁਸੀਂ ਕਿੰਨੀ ਵਿਨ ਕਰਕੇ ਆਏ ਹੋ।
ਮਤਲਬ 15 ਸਾਲ ਦੀ ਉਮਰ ਦੇ ਵਿੱਚ ਕਿੰਨੇ ਪੈਸੇ ਹੁਣ ਕਮਾ ਲਏ ਤੁਸੀਂ ਫਿਰ?
ਮੈਮ 50 ਲੱਖ।
ਉੱਚੀ ਬੋਲੋ ਮਾੜਾ ਜਿਹਾ, ਆਵਾਜ਼ ਕਿਉਂ ਘੱਟ ਗਈ ਤੁਹਾਡੀ?
50 ਲੱਖ।
ਗ੍ਰੇਟ ਗ੍ਰੇਟ, ਬਿਲਕੁਲ। ਤਾਂ ਗੱਲਬਾਤ ਕਰਦੇ ਹਾਂ ਕੰਚਨ ਹਾਂਡਾ ਜੀ ਦੇ ਨਾਲ, ਇਹਨਾਂ ਦੇ ਮੰਮਾ ਨੇ। ਔਰ ਮੈਮ, ਪਹਿਲਾਂ ਤੁਸੀਂ ਇਹ ਦੱਸੋ ਕਿ ਮਤਲਬ ਇੰਨੇ ਸਾਲਾਂ ਤੋਂ ਆਪਾਂ ਹਨਾ ਟੀਵੀ ਤੇ ਦੇਖਦੇ ਹਾਂ KBC, ਔਰ ਅਸੀਂ ਦੇਖਦੇ ਹਾਂ ਕਿ ਕਿੰਨੇ ਲੋਕ ਜਿਹੜੇ ਉਹਦੇ ਵਿੱਚ ਪੈਸੇ ਜਿੱਤ ਕੇ ਜਾਂਦੇ ਨੇ ਹਨਾ, ਤਾਂ ਇੱਕ ਆਪ ਦਾ ਵੀ ਇੰਟਰਸਟ ਬਣਦਾ ਇਨਸਾਨ ਦਾ, ਔਰ ਬਹੁਤ ਵਾਰੀ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਕਿ ਹਾਂ ਜੀ ਅਸੀਂ ਵੀ ਉੱਥੇ ਪਹੁੰਚੀਏ ਹਨਾ, ਆਪਣੀ ਜਨਰਲ ਨੌਲੇਜ ਨੂੰ ਬਰਸ਼ ਅਪ ਕਰਕੇ। ਤਾਂ ਜਦੋਂ ਇਹ ਸੁਪਨਾ ਸਾਕਾਰ ਹੁੰਦਾ ਹੈ, ਤੁਸੀਂ ਨਹੀਂ ਜਾ ਸਕਦੇ ਤਾਂ ਬੱਚਾ ਤੁਹਾਡਾ ਅੰਸ਼ ਹੈ, ਤਾਂ ਤੁਹਾਡਾ ਬੱਚਾ ਪਹੁੰਚਿਆ ਉਹਦੇ ਤੇ ਕਿਵੇਂ ਫਿਰ ਮਹਿਸੂਸ ਹੋ ਰਿਹਾ ਹੁਣ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਮੈਂ ਵੀ ਟਰਾਈ ਕਰਦੀ ਸੀ, ਮੈਂ ਵੀ ਆਪਣੀ ਰਜਿਸਟ੍ਰੇਸ਼ਨ ਬਹੁਤ ਵਾਰ ਕੀਤੀ ਹੈ, ਪਰ ਮੇਰੇ ਲੱਕ ਨੇ ਕਦੀ ਕੰਮ ਨਹੀਂ ਕੀਤਾ। ਇਹ ਤਾਂ ਪਿਛਲੇ 3 ਸਾਲਾਂ ਤੋਂ ਹੀ ਕਰ ਰਿਹਾ, 3-4 ਸਾਲਾਂ ਤੋਂ ਜਿਵੇਂ ਕਰ ਰਿਹਾ। ਮੈਂ ਵੀ ਕਾਫੀ ਟਾਈਮ ਤੋਂ ਮੈਂ ਵੀ ਟਰਾਈ ਕਰ ਰਿਹਾ। ਮੈਂ ਹਰ ਸਾਲ ਰਜਿਸਟਰ ਕਰਵਾਉਂਦੀ ਹਾਂ ਆਪਦਾ ਨੰਬਰ।
ਤਾਂ ਫਿਰ ਐਕਸਪੈਕਟਡ ਸੀਗਾ ਕਿ ਮਤਲਬ ਬਿਲਕੁਲ ਹੀ ਅਨਐਕਸਪੈਕਟਡਲੀ?
ਨਾ ਨਾ, ਬਿਲਕੁਲ ਨਹੀਂ, ਇਸ ਤਰ੍ਹਾਂ ਕੁਝ ਨਹੀਂ ਸੀ। ਜਿਸ ਤਰ੍ਹਾਂ ਮੈਨੂੰ ਲੱਗਦਾ ਸੀ ਮੇਰਾ ਨਹੀਂ ਕਦੀ ਆਇਆ ਤੇ ਕਿਸੇ ਦਾ ਨਹੀਂ ਆਇਆ, ਤਾਂ ਕੁਝ ਹੁੰਦਾ ਹੋਣਾ, ਫਿਕਸ ਹੁੰਦਾ ਨਾ, ਇਸ ਤਰ੍ਹਾਂ ਆਉਂਦਾ ਹੀ ਨਹੀਂ ਹੈ ਜੀ ਨੰਬਰ, ਇਸ ਵਿੱਚ ਕੀ ਹੋ ਸਕਦਾ? ਪਰ ਜਦੋਂ ਇਹਦਾ ਪ੍ਰਮਾਤਮਾ ਨੇ ਸਾਥ ਦਿੱਤਾ, ਇਹਦੀ ਕਿਸਮਤ ਨੇ ਇਹਦਾ ਸਾਥ ਦਿੱਤਾ ਤੇ ਉਹ ਚਮਕੀ, ਇਹਦਾ ਨੰਬਰ।
ਇਹ ਗੱਲ ਵੀ ਬੜੀ ਉੱਠਦੀ ਹੈ ਨਾ ਕਿ ਇਹ ਤਾਂ ਸਾਰਾ ਕੁਝ ਫਿਕਸਡ ਹੈ, ਇਹ ਸਭ ਕੁਝ ਸਕ੍ਰਿਪਟਡ ਹੈ, ਕੁਝ ਵੀ ਨਹੀਂ ਹੈ, ਹਨਾ? ਤਾਂ ਉਹ ਉਹ ਚੀਜ਼ ਫਿਰ ਜਿਹੜੀ ਹੈ ਬਿਲਕੁਲ ਉਲਟ ਹੋ ਗਈ, ਮਤਲਬ ਨਥਿੰਗ is scripted.
ਨਹੀਂ ਨਹੀਂ, ਕੁਝ ਵੀ ਸਕ੍ਰਿਪਟਡ ਨਹੀਂ ਹੈ। ਸੇਮ ਜੋ ਦਿਖਾਉਂਦੇ ਆ ਉਹੀ ਹੈ, ਤੁਹਾਨੂੰ ਕੁਝ ਪਤਾ ਨਹੀਂ ਲੱਗਦਾ, ਉਵੇਂ ਨੰਬਰ ਚੱਕਿਆ ਜਾਂਦਾ। ਤੁਹਾਡੀ ਕਿਸਮਤ ਹੈ ਇੱਕ, ਤੁਹਾਡਾ ਪ੍ਰਮਾਤਮਾ ਤੁਹਾਡਾ ਸਾਥ ਦਿੰਦਾ ਹੈ ਤਾਂ ਤੁਹਾਡਾ ਨੰਬਰ ਲੱਗਦਾ ਹੈ। ਉਸ ਤੋਂ ਬਾਅਦ ਇੱਕ ਵਾਰੀ ਨੰਬਰ ਲੱਗਣਾ ਤੁਹਾਡੀ ਕਿਸਮਤ, ਉਸ ਤੋਂ ਬਾਅਦ ਜੋ ਹੁੰਦਾ ਹੈ ਤੁਹਾਡੀ ਮਿਹਨਤ ਹੈ, ਬਹੁਤ ਮਿਹਨਤ ਹੈ। ਪਹਿਲਾਂ ਟੈਸਟ ਹੈ, ਜੀਕੇ ਟੈਸਟ ਹੈ, ਫਿਰ ਇੰਟਰਵਿਊ ਹੈ, ਫਿਰ ਜਿਸ ਤਰ੍ਹਾਂ ਤੁਸੀਂ ਕੋਈ ਐਗਜ਼ਾਮ ਦੇ ਕੇ ਆ ਗਏ, ਕੋਈ ਵੀ ਕਹਿ ਲਓ, ਜੇਈ ਦਾ ਦੇ ਆਏ, ਪੀਐਮਟੀ, ਨੀਟ ਦਾ ਦੇ ਆਏ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਜਦੋਂ ਆਉਂਦਾ ਹੈ, ਉਹ ਆਪਣੇ ਆਪ ਹੀ ਆਉਂਦਾ ਹੈ ਤੇ ਤੁਹਾਨੂੰ ਇੱਕ ਕਾਲ ਆਉਂਦੀ ਹੈ ਵੀ ਤੁਸੀਂ ਸਿਲੈਕਟ ਹੋ ਚੁੱਕੇ ਹੋ।
ਕਿਉਂਕਿ ਤਾਂ ਬੱਚੇ ਨੇ ਹੁਣ ਇੰਨੀ ਕੁ ਉਮਰ ਦੇ ਵਿੱਚ ਆਪਣੀ, ਹਨਾ, ਮਨੀ ਇੱਕ ਅਚੀਵ ਕਰ ਲਈ ਹੈ, ਇੱਕ ਹਾਰਡ ਵਰਕ ਵੀ ਇਹਦੇ ਵਿੱਚ ਵੀ ਅਸੀਂ ਕਵਾਂਗੇ ਹਾਰਡ ਵਰਕ ਹੈ ਬਹੁਤ, ਹਨਾ? ਤਾਂ ਕੀ ਸੋਚ ਹੈ ਤੁਹਾਡੀ? ਕਿਉਂਕਿ ਅੱਜ ਕੱਲ ਦੇ ਬੱਚੇ ਹੁੰਦੇ, ਉਹਨਾਂ ਨੂੰ ਐ ਹੁੰਦਾ ਵੀ ਅਸੀਂ ਚੰਗਾ ਕੋਈ ਗੈਜਟ ਲਈਏ ਜਾਂ ਫਿਰ ਕੋਈ ਚੰਗੀ ਅਸੀਂ ਕਾਰ ਖਰੀਦੀਏ, ਤਾਂ ਤੁਹਾਡੇ ਬੱਚੇ ਦਾ ਕੀ ਵਿਜ਼ਨ ਹੈ?
ਨਹੀਂ, ਇਹ ਨਾ ਬਚਪਨ ਤੋਂ ਹੀ ਵੈਸੇ ਮੈਂ ਦੇਖਿਆ ਕ੍ਰੀਏਟਿਵ ਮਾਈਂਡ ਹੈ, ਸ਼ੁਰੂ ਤੋਂ ਹੀ ਇਹ ਕ੍ਰੀਏਟਿਵ ਮਾਈਂਡ ਹੈ। ਇਹਨੂੰ ਅਲੱਗ-ਅਲੱਗ ਚੀਜ਼ਾਂ 'ਚ ਮਜ਼ਾ ਆਉਂਦਾ ਕਰਨ 'ਚ। ਤੇ ਇਹ ਤਾਸ਼ ਦੇ ਜਾਦੂ ਵੀ ਦਿਖਾ ਲੈਂਦਾ। ਤੁਹਾਨੂੰ ਸ਼ਾਇਦ ਪਤਾ ਨਹੀਂ, ਇਹਦਾ ਚੈਨਲ ਹੈ ਇੱਕ, The Magic Street with Aryan Handa.
ਵੈਸੇ ਨਾ ਤੁਹਾਡੇ ਬੱਚੇ ਦੀ ਜਿਹੜੀ ਰਿਜ਼ੈਂਬਲੈਂਸ ਹੈ, ਥੋੜੀ ਥੋੜੀ ਹੈਰੀ ਪੋਟਰ ਨਾਲ ਮਿਲਦੀ ਹੈ।
ਐਕਚੁਅਲੀ ਹਾਂ, ਇਹਨੂੰ ਤਾਸ਼ ਦੇ ਜਾਦੂ ਦਿਖਾਉਣ ਦਾ ਬਹੁਤ ਸ਼ੌਂਕ ਹੈ। ਰਿਊਬਿਕ ਕਿਊਬਸ ਇਹ ਬਹੁਤ ਤੇਜ਼ ਚਲਾਉਂਦਾ, ਜਿਹੜਾ ਇਹ ਵੀ ਸਰ ਦੇ ਸਾਹਮਣੇ ਦਿਖਾ ਕੇ ਵੀ ਆਇਆ। ਤੁਸੀਂ ਸ਼ਾਇਦ ਇਹਦਾ ਐਪੀਸੋਡ ਨਹੀਂ ਦੇਖਿਆ। ਇਹਨੂੰ 90 ਸੈਕਿੰਡ ਮਿਲੇ ਸੀ ਉਹ ਤਿੰਨ ਕਿਊਬ ਸੋਲਵ ਕਰਨ ਵਾਸਤੇ, ਜਦੋਂ ਕਿ ਇਹਨੇ 45 ਸੈਕਿੰਡ ਦੇ ਵਿੱਚ ਉਹ ਸੋਲਵ ਕਰਤੇ ਤੇ ਸਾਰੇ ਇਹਨੂੰ ਸਟੈਂਡਿੰਗ ਓਵੇਸ਼ਨ ਮਿਲਿਆ ਉੱਥੇ ਸਭ।
You have got a genius.
ਇਹਨੇ ਸਾਨੂੰ ਬਹੁਤ ਪ੍ਰਾਊਡ ਫੀਲ ਕਰਾਇਆ। ਬਾਕੀ ਅਮਿਤਾਭ ਬੱਚਨ ਸਰ ਨੇ ਵੀ ਇਹਦੀ ਬਹੁਤ ਤਾਰੀਫ ਕੀਤੀ ਕਿ "You are genius, Bharat का भविष्य अच्छे हाथों में।" ਬਹੁਤ ਸਾਨੂੰ ਵੀ ਬਾਅਦ ਵਿੱਚ ਜਦੋਂ ਸਾਡੇ ਨਾਲ ਇੱਕ ਫੋਟੋ ਹੋਈ, ਸਾਨੂੰ ਵੀ ਕਿਹਾ ਵੀ ਤੁਸੀਂ ਬਹੁਤ ਬਲੈਸਡ ਹੋ, ਤੁਹਾਨੂੰ ਇਸ ਤਰ੍ਹਾਂ ਦਾ ਬੱਚਾ ਮਿਲਿਆ ਔਰ ਬਹੁਤ ਅੱਗੇ ਤੱਕ ਜਾਊਗਾ ਇਹ। ਉਹਨਾਂ ਨੇ ਇਹਨੂੰ ਆਸ਼ੀਰਵਾਦ ਦਿੱਤਾ ਆਪਣਾ। ਸਭ ਤੋਂ ਵੱਡੀ ਗੱਲ, ਉਹਨਾਂ ਨਾਲ ਹੌਟ ਸੀਟ ਜਦੋਂ ਇਹਨੇ ਸ਼ੇਅਰ ਕੀਤੀ, ਸਭ ਤੋਂ ਪਹਿਲੇ ਤਾਂ ਉਹਨਾਂ ਦੇ ਸਾਹਮਣੇ ਬੈਠ ਕੇ ਦੇਖਣਾ ਹੀ ਸਾਡੇ ਵਾਸਤੇ ਤਾਂ ਬਸ ਬਹੁਤ ਅੱਛਾ ਸੀ। ਸਾਨੂੰ ਸਭ ਕੁਝ ਮਿਲ ਗਿਆ, ਬਸ ਕੁਝ ਨਹੀਂ ਚਾਹੀਦਾ ਸੀ। ਮਨੀ ਮੁਨੀ ਸਭ ਦੂਰ। ਜਦੋਂ ਅਸੀਂ ਬਸ ਦੇਖਿਆ ਨਾ ਵੀ ਅਮਿਤਾਭ ਬੱਚਨ ਜੀ ਦੇ ਸਾਹਮਣੇ ਬੈਠਾ ਹੈ, ਉਹਨਾਂ ਨਾਲ ਗੱਲਾਂ ਮਾਰ ਰਿਹਾ ਹੈ, ਦੇਖ ਰਿਹਾ ਹੈ, ਬਸ ਸਾਨੂੰ ਤਾਂ ਸਭ ਕੁਝ ਉਦੋਂ ਹੀ ਮਿਲ ਗਿਆ ਸੀ।
ਅਸੀਂ ਉਸ
How was that experience? ਮਤਲਬ Amitabh Bachchan ਦੇ ਸਾਹਮਣੇ ਬੈਠ ਕੇ ਗੱਲਬਾਤ ਕਰਨਾ, ਮੈਂ ਦੇਖ ਰਹੀ ਸੀ ਤੁਸੀਂ ਬਹੁਤ ਜ਼ਿਆਦਾ ਕੌਨਫੀਡੈਂਟ ਸੀਗੇ, ਮਤਲਬ ਜਿੱਦਾਂ ਇਹ ਸਭ ਕੁਝ ਲਿਖਿਆ ਹੀ ਹੋਇਆ ਸੀ ਵੀ ਇਸ ਤਰ੍ਹਾਂ ਹੋਣਾ, ਹਨਾ? There was nothing like ਕਿ ਤੁਸੀਂ ਕੋਈ ਕਿਤੇ ਤੁਸੀਂ ਨਰਵਸ ਹੋ, ਤੁਸੀਂ ਬਹੁਤ ਕੌਨਫੀਡੈਂਟ ਸੀ। ਇੰਨਾ ਕੌਨਫੀਡੈਂਸ ਫਿਰ ਕਿੱਥੋਂ ਆਇਆ?
ਮੈਮ, ਕੌਨਫੀਡੈਂਸ ਮੇਰੇ 'ਚ ਲੱਗਦਾ ਮੈਨੂੰ ਆਪੇ ਆ ਗਿਆ, ਕਿਉਂਕਿ ਮੈਂ ਸਟਾਰਟਿੰਗ ਸਟਾਰਟਿੰਗ 'ਚ ਐਕਸਾਈਟਿਡ ਵੀ ਸੀਗਾ ਅਤੇ ਨਰਵਸ ਵੀ ਸੀਗਾ ਵੀ Amitabh Bachchan ਸਰ ਦੇ ਸਾਹਮਣੇ ਬੈਠਣ ਲੱਗਿਆ ਹੌਟ ਸੀਟ 'ਤੇ। ਸਟਾਰਟਿੰਗ ਸਟਾਰਟਿੰਗ ਮੈਂ ਨਰਵਸ ਸੀਗਾ, ਪਰ ਮੈਮ ਉਹ ਆਪੇ ਹੀ ਸਾਨੂੰ ਕੰਫਰਟੇਬਲ ਕਰਾ ਦਿੰਦੇ, ਆਪੇ ਸਾਡੇ ਨਾਲ ਇੰਨੀ ਮਤਲਬ ਗੱਲਾਂ ਮਾਰਦੇ ਆ, ਘੁਲ ਮਿਲ ਜਾਂਦੇ ਆ ਵੀ ਸਾਨੂੰ ਆਪੇ ਕੰਫਰਟੇਬਲ ਹੋਣ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਮੈਮ ਨਰਵਸਨੈਸ ਨਹੀਂ ਹੁੰਦੀ ਮੈਮ।
ਅੱਛਾ, ਜਦੋਂ ਤੁਸੀਂ ਹੌਟ ਸੀਟ ਤੇ ਬੈਠੇ ਸੀ ਉਦੋਂ ਕਿਤੇ ਐ ਨਹੀਂ ਸੋਚ ਰਹੇ ਸੀ ਵੀ ਇਹ ਸੱਚ ਹੈ ਕਿ ਇਹ ਕਿਤੇ ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ, ਇਦਾਂ ਦਾ ਕੁਝ ਥਾਟ ਆ ਰਿਹਾ ਸੀ?
ਮੈਮ, ਆਹੀ ਥਾਟ ਆ ਰਿਹਾ ਸੀ ਵੀ ਮੈਂ ਸੁਪਨੇ 'ਚ ਹੀ ਆ, ਵੀ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਿਆ ਮੈਂ, ਸੁਪਨੇ ਹੀ ਆ ਲੱਗਦਾ, ਕਿਉਂਕਿ ਮੈਮ ਆਪਾਂ ਕਿਵੇਂ ਐਕਸਪੈਕਟ ਕਰ ਸਕਦੇ ਹਾਂ, ਆਪਾਂ ਇੰਨੇ ਵੱਡੇ ਪਲੈਟਫਾਰਮ 'ਤੇ ਬੈਠੇ ਹਾਂ। ਇਹ ਪਹਿਲੀ ਵਾਰ ਮੈਮ ਵਿਸ਼ਵਾਸ ਹੋਣਾ ਬਹੁਤ ਮੁਸ਼ਕਿਲ ਹੈ। ਤਾਂ ਜਦੋਂ ਮੈਂ ਸਾਰਿਆਂ ਨੂੰ ਦੇਖਿਆ ਵੀ ਸਾਰੇ ਮੇਰੇ, ਫਿਰ ਮੈਨੂੰ ਹੌਲੀ ਹੌਲੀ ਵਿਸ਼ਵਾਸ ਹੋਇਆ ਮੈਂ ਸੱਚੀ ਇੱਥੇ ਬੈਠਾ ਅਤੇ ਮੈਂ ਸੱਚੀ ਗੇਮ ਖੇਡ ਰਿਹਾ ਮੈਂ।
ਜੀ ਬਿਲਕੁਲ, thank you so much Aryan, ਸਾਡੇ ਨਾਲ ਸਾਰੀ ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕਰਨ ਦੇ ਲਈ, ਤੇ ਅਸੀਂ ਉਮੀਦ ਕਰਦੇ ਹਾਂ ਤੇ ਅਸੀਂ ਆਸ ਵੀ ਕਰਦੇ ਹਾਂ ਕਿ ਤੁਹਾਡਾ ਜਿਹੜਾ ਇਸਰੋ ਦੇ ਵਿੱਚ ਜਾਣ ਦਾ ਐਜ਼ ਅ ਐਰੋਸਪੇਸ ਇੰਜੀਨੀਅਰ ਜਿਹੜਾ ਸੁਪਨਾ ਹੈ, ਉਹ ਵੀ ਇਸੇ ਤਰ੍ਹਾਂ ਹੀ ਪੂਰਾ ਹੋਵੇ ਜਿਵੇਂ KBC ਜਾਣ ਦਾ ਪੂਰਾ ਹੋਇਆ। Thank you so much, all the very best.